ਗੌਰ ਨਾਲ ਵੇਖ ਲਓ ਇਸ ਬੰਦੇ ਨੂੰ। ਦਰਅਸਲ ਇਸਨੇ ਅਮਰ ਨਾਲ ਡੀਲ ਕਿਉਂ ਕੀਤੀ, ਇਹ ਦੇਵ ਨੂੰ ਕਿਵੇਂ ਜਾਣਦਾ ਹੈ, ਆਖਿਰ ਦੇਵ ਕੋਲ ਕਿਹੋ ਜਿਹਾ ਬਦਲਾ ਲੈਣਾ ਚਾਹੁੰਦਾ ਹੈ? ਬਾਊ ਜੀ ਦਾ ਅਮਰ ਨਾਲ ਡੀਲ ਕਰਨਾ ਔਰ ਇਹ ਗੈਰਾਜ ਖਰੀਦਣਾ 2 ਕਰੋੜ 60 ਲੱਖ ਵਿੱਚ, ਕਿ ਇਹ ਸਾਰੀ ਚੀਜ਼ਾਂ ਪ੍ਰੀ ਪਲਾਨ ਸੀ? ਸਾਰੀ ਗੱਲਾਂ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅਮਰ ਸੈਕਿੰਡ ਹੈਂਡ ਗੱਡੀਆਂ ਦਾ ਡੀਲਰ ਹੈ ਤੇ ਬਈ ਉਹ ਮਿਨੀਮਮ ਮਾਰਜਿਨ ਕਮਾ ਕੇ ਗੱਡੀਆਂ ਦੀ ਡੀਲ ਕਰਦਾ ਹੈ, ਪੁਰਾਣੀ ਲੈਂਦਾ ਹੈ ਔਰ ਪੁਰਾਣੀ ਵੇਚਦਾ ਹੈ। ਅਮਰ ਨੂੰ ਸਾਰੀ ਗੱਡੀਆਂ ਦੇ ਬਾਰੇ ਚੰਗੀ ਨੌਲੇਜ ਹੁੰਦੀ ਕਿ ਬਈ ਕਿਹੜੀ ਕਾਰ ਕਿਹਦੀ ਕੰਡੀਸ਼ਨ ਵਿੱਚ ਹੈਗੀ। ਲੇਕਿਨ ਕਦੀ-ਕਦੀ ਇਨਸਾਨ ਅਣਜਾਣੇ ਵਿੱਚ ਜਾਂ ਕਹਿ ਦੋ ਕਿ ਜਾਣ ਬੁੱਝ ਕੇ ਲਾਲਚ ਵਿੱਚ ਇਹੋ ਜਿਹੀ ਗਲਤੀ ਕਰ ਬੈਠਦਾ ਜਿਸ ਦਾ ਪਛਤਾਵਾ ਉਸ ਨੂੰ ਜ਼ਿੰਦਗੀ ਭਰ ਕਰਨਾ ਪੈਂਦਾ। ਇਹੋ ਜਿਹਾ ਹੀ ਕੁਝ ਕੰਮ ਅਮਰ ਨੇ ਵੀ ਕੀਤਾ। ਦਰਅਸਲ ਉਸਨੇ ਇਹੋ ਜਿਹੀ ਗੱਡੀ ਕਿਸੇ ਬੰਦੇ ਨੂੰ ਵੇਚ ਛੋੜੀ ਜਿਹਦੇ ਬ੍ਰੇਕ ਬਰਾਬਰ ਨਹੀਂ ਸੀ ਔਰ ਉਹ ਬ੍ਰੇਕ ਫੇਲ ਹੋ ਗਏ ਤੇ ਬਈ ਉਹ ਅਕਾਲ ਚਲਾਣਾ ਕਰ ਗਿਆ। ਹਸਪਤਾਲ ਤੋਂ ਬਾਅਦ ਉਸਦੀ ਫੈਮਿਲੀ, ਜੋ ਕਿ ਉਹ ਐਡਵੋਕੇਟ ਹਨ, ਉਹਨਾਂ ਨੇ ਇਹਨਾਂ ਤੇ ਐਲੀਗੇਸ਼ਨ ਲਗਾ ਦਿੱਤਾ ਕਿ ਬਈ ਤੈਨੂੰ 1 ਕਰੋੜ ਭਰਨਾ ਪਏਗਾ, ਨਹੀਂ ਤਾਂ ਅਸੀਂ ਤੇਰਾ ਗੈਰਾਜ ਬੰਦ ਕਰਾ ਦੇਵਾਂਗੇ। ਇਹੀ ਵਜ੍ਹਾ ਕਰਕੇ ਅਮਰ ਨੇ ਸਾਰੀ ਗੱਡੀਆਂ ਵੇਚ ਛੋੜੀਆਂ ਸਸਤੇ ਭਾਅ 'ਚ। ਫਿਰ ਉਸ ਤੋਂ ਬਾਅਦ 35 ਲੱਖ ਰੁਪਏ ਇਕੱਠਾ ਹੋਇਆ। ਫਿਰ ਉਸਦੇ ਜੋ ਦੋਸਤ ਨੇ ਆਈਡੀਆ ਦਿੱਤਾ ਕਿ ਆਪਣਾ ਗੈਰਾਜ ਵੇਚ ਦੇ, ਉਸ ਕੋਲ 2 ਕਰੋੜ 60 ਲੱਖ ਰੁਪਏ ਆਣਗੇ ਤੇ ਤੂੰ ਆਪਣਾ 1 ਕਰੋੜ ਰੁਪਏ ਚੁਕਾ ਦੇਵੀਂ ਉਹਨਾਂ ਨੂੰ। ਹੁਣ ਦਰਅਸਲ ਰਾਜ਼ ਦੀ ਗੱਲਾਂ ਤੇ ਇਹੋ ਜਿਹੀ ਵੀ ਸਾਹਮਣੇ ਆ ਰਹੀਆਂ ਕਿ ਭੋਲਾ ਪਹਿਲੇ ਤੋਂ ਜਾਣਦਾ ਸੀ ਬਾਊ ਜੀ ਨੂੰ, ਕਿ ਪਹਿਲੇ ਤੋਂ ਇਹ ਬਾਊ ਜੀ ਨੇ ਬੋਲ ਕੇ ਰੱਖਿਆ ਸੀ ਭੋਲੇ ਨੂੰ ਕਿ ਜਦੋਂ ਵੀ ਜ਼ਰੂਰਤ ਪਏਗੀ, ਗੈਰਾਜ ਵਿਕੇਗਾ ਤਾਂ ਮੈਨੂੰ ਸਭ ਤੋਂ ਪਹਿਲੇ ਇਨਫੋਰਮ ਕਰੀਂ। ਜਰਾ ਸੋਚ ਕੇ ਵੇਖੋ ਕਿ ਇੱਕ ਗੈਰਾਜ ਦਾ ਸੌਦਾ, ਉਹ ਵੀ ਇੱਕ ਗ੍ਰਾਹਕ, ਉਹ ਵੀ ਇੱਕ ਟਾਈਮ ਵਿੱਚ, ਇੱਕ ਮੀਟਿੰਗ ਵਿੱਚ ਸਾਰੀ ਚੀਜ਼ਾਂ ਡੀਲਿੰਗ ਹੋ ਗਈ, ਕਿ ਇਹੋ ਜਿਹਾ ਹੋ ਸਕਦਾ ਹੈ? ਅਸਲ ਲੋਕਾਂ ਦਾ ਵੀ ਕਹਿਣਾ ਹੈ ਕਿ ਇਹ ਕੋਈ ਇਤਫਾਕ ਨਹੀਂ ਹੋ ਸਕਦਾ, ਇੰਨੇ ਕਰੋੜਾਂ ਦੀ ਜ਼ਮੀਨ ਇੱਕ ਡੀਲ ਵਿੱਚ, ਇੱਕ ਮੀਟਿੰਗ ਵਿੱਚ ਦਾ ਇਸਦਾ ਸੌਦਾ ਨਹੀਂ ਹੋ ਸਕਦਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਪਿੱਛੇ ਦੀ ਕਹਾਣੀ ਕਿਵੇਂ। ਦਰਅਸਲ ਇਹ ਬਾਊ ਜੀ ਦੇਵ ਨੂੰ ਕਿਵੇਂ ਜਾਣਦੇ? ਜਿਵੇਂ ਕਿ ਤੁਸੀਂ ਪਤਾ ਹੀ ਹੋਏਗਾ ਕਿ ਜਦੋਂ ਦੇਵ ਘਰ ਛੋੜ ਕੇ ਗਿਆ ਸੀ ਤੇ ਆਪਣਾ ਬਟੂਆ ਤੇ ਆਪਣਾ ਵਾਲਟ ਵੀ ਇੱਥੇ ਹੀ ਰੱਖ ਕੇ ਗਿਆ ਸੀ ਤੇ ਉਸਨੇ ਬੋਲਿਆ ਸੀ, ਮੈਂ ਘਰੋਂ ਕੱਖ ਵੀ ਨਹੀਂ ਲੈ ਕੇ ਜਾਵਾਂਗਾ। ਸਿਰਫ ਉਹ, ਉਸਦੀ ਵਹੁਟੀ ਮਿੰਦੋ ਤੇ ਬਈ ਉਸਦਾ ਪੁੱਤ ਇਹਦੇ ਘਰ ਚੋਂ ਨਿਕਲੇ ਸੀ। ਉਸ ਤੋਂ ਬਾਅਦ ਉਹ ਝੋਪੜੀ ਚਲੇ ਗਏ ਸੀ। ਹੁਣ ਇਹ ਗੱਲ ਤੇ ਆਬਵੀਅਸ ਹੈ ਕਿ ਬਈ ਕੋਈ ਇਨਸਾਨ ਖਾਲੀ ਹੱਥੋਂ ਬਾਹਰ ਨਿਕਲਿਆ ਤੇ ਆਪਣੇ ਬੀਵੀ ਬੱਚੇ ਨੂੰ ਖਿਲਾਉਣ ਲਈ ਉਸਨੂੰ ਕੰਮ ਤੇ ਕਰਨਾ ਹੀ ਪਵੇਗਾ। ਲੇਕਿਨ ਜਦੋਂ ਦੇਵ ਨੂੰ ਕੋਈ ਕੰਮ ਨਹੀਂ ਮਿਲਿਆ ਤੇ ਉਸਨੇ ਵਾਚਮੈਨ ਦੀ ਨੌਕਰੀ ਫੜ ਲਈ। ਜਿੱਥੇ ਦੇਵ ਨੇ ਵਾਚਮੈਨ ਦੀ ਜੌਬ ਸ਼ੁਰੂ ਕੀਤੀ ਸੀ, ਉਸ ਘਰ ਦਾ ਮਕਾਨ ਮਾਲਿਕ ਹੋਰ ਕੋਈ ਨਹੀਂ ਸੀ, ਲੇਕਿਨ ਇਹ ਬਾਊ ਜੀ ਹੀ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਬਾਊ ਜੀ ਹਨ, ਇਸਨੇ ਇੱਕ ਜਵਾਨ ਕੁੜੀ ਨਾਲ ਵਿਆਹ ਕੀਤਾ ਸੀ, ਲੇਕਿਨ ਉਹ ਕੁੜੀ ਇਹ ਆਦਮੀ ਨਾਲ ਸੈਟਿਸਫਾਈਡ ਨਹੀਂ ਸੀ। ਤੇ ਜਦ ਦੇਵ ਨੇ ਉਸ ਘਰ ਵਿੱਚ ਕੰਮ ਕਰਨਾ ਸਟਾਰਟ ਕੀਤਾ ਸੀ ਐਜ਼ ਅ ਵਾਚਮੈਨ, ਤੇ ਬਈ ਉਹ ਕੁੜੀ ਉੱਥੇ ਦੇਵ ਦੇ ਉੱਤੇ ਨਜ਼ਰਾਂ ਪਾਉਂਦੀ ਸੀ ਤੇ ਬਈ ਉਸ ਨੂੰ ਲਲਚਾਉਣ ਲਈ ਕੋਸ਼ਿਸ਼ ਕਰਦੀ ਸੀ। ਅਸਲ ਬਾਊ ਜੀ ਦੀ ਵਾਈਫ ਦੇਵ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਣਾ ਚਾਹੁੰਦੀ ਸੀ, ਇਸ ਲਈ ਉਸਨੇ 15-20 ਹਜ਼ਾਰ ਰੁਪਏ ਵੀ ਉਸਦੇ ਘਰ ਭਿਜਵਾਏ ਸੀ, ਜਿਸ ਨੂੰ ਲੈ ਕੇ ਮਿੰਦੋ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਈ ਕਿ ਇਹ ਜਨਾਨੀ ਸਾਨੂੰ ਪੈਸੇ ਕਿਉਂ ਦੇ ਕੇ ਗਈ। ਲੇਕਿਨ ਜਦ ਦੇਵ ਨੇ ਇਸੇ ਵਾਈਫ ਦੀ ਗੱਲਾਂ ਮੰਨਣ ਨੂੰ ਇਨਕਾਰ ਕਰ ਦਿੱਤਾ, ਕਿਉਂਕਿ ਉਹ ਬਹੁਤ ਹੀ ਇਮਾਨਦਾਰ ਇਨਸਾਨ ਸੀ ਤੇ ਬਈ ਉਸਦੇ ਈਗੋ ਤੇ ਠੇਸ ਪਹੁੰਚੀ ਸੀ, ਤੇ ਇਹੀ ਕਰਕੇ ਉਸਦੀ ਵਾਈਫ ਨੇ ਇਹ ਬਾਊ ਜੀ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਸੀ, ਵਾਚਮੈਨ 24 ਘੰਟੇ ਮੇਰੇ ਆਸ-ਪਾਸ ਹੀ ਰਿਹਾ ਕਰੇ ਤੇ ਮੇਰਾ ਕੁਝ ਕੰਮ ਵੀ ਕਰਿਆ ਕਰੇ। ਦੇਵ ਨੇ ਇਸ ਜਨਾਨੀ ਦੀ ਗੱਲਾਂ ਨੂੰ ਮੰਨਣ ਲਈ ਇਨਕਾਰ ਕੀਤਾ ਸੀ ਤੇ ਤੰਗ ਆ ਕੇ ਉਹ ਨੌਕਰੀ ਵੀ ਛੱਡ ਦਿੱਤੀ ਸੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਨਾਂ ਕੋਲ ਦੇਵ ਨੇ 50,000 ਰੁਪਏ ਉਧਾਰ ਲਿੱਤਾ ਸੀ ਤੇ ਬਈ ਉਹ ਬਾਊ ਜੀ ਨੇ ਇੱਕ ਸ਼ਰਤ ਰੱਖੀ ਸੀ ਕਿ ਅਗਰ ਤੂੰ 50,000 ਰੁਪਏ ਇੱਕ ਦਿਨ ਵਿੱਚ ਨਾ ਚੁਕਾ ਸਕਿਆ ਤੇ ਤੈਨੂੰ ਫਿਰ ਤੋਂ ਇਹ ਜੌਬ ਕਰਨਾ ਪਵੇਗਾ। ਇਹ ਸਾਰੀ ਗੱਲਾਂ ਨੂੰ ਲੈ ਕੇ ਇਹ ਬਾਊ ਜੀ ਤੇ ਬਈ ਇਹ ਇਸਦੀ ਜੋ ਵਾਈਫ ਹੈ, ਉਹ ਬਹੁਤ ਜ਼ਿਆਦਾ ਇਸ ਕੋਲ ਨਾਰਾਜ਼ ਸੀ ਤੇ ਇਸ ਕੋਲ ਬਦਲਾ ਲੈਣਾ ਚਾਹੁੰਦੀ ਸੀ। ਇਸੀ ਕਰਕੇ ਇਹ ਡੀਲ ਇਹਨਾਂ ਨੇ ਅਮਰ ਨਾਲ ਕੀਤੀ। ਦੂਜੀ ਤਰਫ ਤੁਹਾਨੂੰ ਦੱਸ ਦਈਏ ਕਿ ਬਈ ਹੁਣ ਗਗਨ ਦੀਪ ਦੇ ਕੰਨ ਭਰ ਰਹੀ ਹੈ। ਪਹਿਲੇ ਉਸਦੀ ਮਾਂ ਉਸਦਾ ਘਰ ਖਰਾਬ ਕਰ ਰਹੀ ਸੀ, ਹੁਣ ਗਗਨ ਇਸਦਾ ਘਰ ਖਰਾਬ ਕਰ ਰਹੀ ਹੈ, ਸਿਰਫ ਔਰ ਸਿਰਫ ਈਗੋ ਦੇ ਕਾਰਨ, ਕਿਉਂਕਿ ਅਮਰ ਨੇ ਇਸ ਕੋਲ, ਗਗਨ ਕੋਲ ਮਾਫੀ ਨਹੀਂ ਮੰਗੀ ਤੇ ਹੁਣ ਉਹ ਚਾਹੁੰਦੀ ਜਦ ਤੱਕ ਉਹ ਮਾਫੀ ਨਾ ਮੰਗੇ, ਦੀਪ ਆਪਣੇ ਘਰ, ਆਪਣੇ ਸਹੁਰੇ ਪਰਿਵਾਰ ਵਿੱਚ ਨਾ ਜਾਵੇ। ਅਸਲ ਇਸਦੇ ਪਿੱਛੇ ਗਗਨ ਦੀ ਇੱਕ ਹੀ ਇੰਟੈਂਸ਼ਨ ਹੈ ਕਿ ਜਿਵੇਂ ਮੈਂ ਆਪਣੇ ਇਸ਼ਾਰਿਆਂ ਤੇ ਗੁਰੀ ਨੂੰ ਨਚਾਨੀ ਆਂ, ਜਿਵੇਂ ਮੈਂ ਕਹਿੰਨੀ ਆਂ ਉਵੇਂ ਗੁਰੀ ਕਰਦਾ, ਤੇ ਬਈ ਤੇਰਾ ਆਦਮੀ ਵੀ ਐਵੇਂ ਹੀ ਕਰੇਗਾ, ਅਗਰ ਤੂੰ ਆਪਣੇ ਆਦਮੀ ਅਮਰ ਨੂੰ ਆਪਣੇ ਕੋਲ ਮਾਫੀ ਮੰਗਵਾਣੇ ਤੋਂ ਰਾਜੀ ਕਰ ਲੈਨੀ ਹੈ ਤਾਂ। ਅਸਲ ਦੀਪ ਨੇ ਇੰਨਾ ਵੱਡਾ ਫੈਸਲਾ ਤੇ ਲੈ ਹੀ ਲਿੱਤਾ ਸੀ, ਉਹ ਆਪਣੇ ਘਰ ਤੋਂ ਭੱਜ ਕੇ ਆ ਗਈ ਸੀ, ਲੇਕਿਨ ਹੁਣ ਜਦ ਅਮਰ ਉਸ ਨੂੰ ਲੈਣੇ ਆਇਆ ਤੇ ਉਸਨੇ ਜ਼ਿੱਦ ਕੀਤੀ ਸੀ ਗੁੱਸੇ 'ਚ ਤੇ ਬਈ ਉਸ ਨਾਲ ਨਹੀਂ ਗਈ ਸੀ, ਤੇ ਅੱਜ ਉਸ ਗੱਲ ਦਾ ਉਸਨੂੰ ਪਛਤਾਵਾ ਹੋ ਰਿਹਾ ਕਿ ਚਲੋ ਇੰਨਾ ਪਿਆਰ ਨਾਲ ਅਮਰ ਆਇਆ ਸੀ ਤੇ ਸ਼ਾਇਦ ਮੈਨੂੰ ਚਲਾ ਜਾਣਾ ਚਾਹੀਦਾ ਸੀ। ਹੁਣ ਗਗਨ ਨੇ ਇੱਕ ਚੀਜ਼ ਓਪਨਲੀ ਕਹਿ ਦਿੱਤੀ ਦੀਪ ਨੂੰ ਕਿ ਅਗਰ ਤੂੰ ਬਿਨਾਂ ਮਾਫੀ ਮੰਗਵਾਏ ਇਸ ਘਰ ਤੋਂ ਗਈ ਤੇ ਬਈ ਮੈਂ ਇਹ ਘਰ ਛੱਡ ਕੇ ਚਲਾ ਜਾਵਾਂਗੀ। ਦੂਜੀ ਤਰਫ ਗਗਨ ਨੇ ਆਪਣੇ ਸੱਸ ਦੇ ਨੱਕ 'ਚ ਦਮ ਕਰਕੇ ਰੱਖਿਆ ਹੋਇਆ। ਦਰਅਸਲ ਉਸਦੀ ਸੱਸ ਤੇ 1 ਕਰੋੜ ਦੇ ਲਾਲਚ ਇਸ ਨੂੰ ਲਿਆਈ ਸੀ, ਲੇਕਿਨ ਹੁਣ ਤੇ ਇਹਨਾਂ ਨੂੰ ਪੈਸਾ ਕੁਝ ਮਿਲ ਨਹੀਂ ਰਿਹਾ, ਲੇਕਿਨ ਜੋ ਇਹਨਾਂ ਦੇ ਘਰੇ ਪੈਸਾ ਹੈਗਾ ਉਹ ਵੀ ਚੱਲੂ ਜਾਊਗਾ ਅਗਰ ਇਹ ਲੋਕ ਗੱਡੀ ਲੈ ਲੈਣਗੇ ਤਾਂ। ਦਰਅਸਲ ਤੁਸੀਂ ਵੇਖਿਆ ਹੀ ਹੋਵੇਗਾ ਕਿ ਇਸ ਸੀਰੀਜ਼ ਗੁਰੀ ਦਾ ਜੋ ਰੋਲ ਹੈ ਉਹ ਝੁੱਡੂ ਵਰਗਾ ਹੈ। ਦਰਅਸਲ ਉਹ ਆਪਣੀ ਜਨਾਨੀ ਦੇ ਅੱਗੇ ਵੀ ਕੁਝ ਨਹੀਂ ਕਹਿ ਸਕਦਾ ਤੇ ਬਈ ਉਹ ਆਪਣੀ ਮਾਂ ਦੀ ਵੀ ਗੱਲਾਂ ਮੰਨਣੀ ਪੈਂਦੀਆਂ ਨੇ ਉਸਨੂੰ। ਹੁਣ ਉਹ ਫਿਲਹਾਲ ਦੋਨੋਂ ਦੇ ਵਿਚਕਾਰ ਫਸ ਚੁੱਕਿਆ, ਕਿਉਂਕਿ ਗਗਨ ਕਹਿੰਦੀ ਕਿ ਮੇਰੇ ਨਾਲ ਚੱਲੋ, ਗੱਡੀ ਲਓ, ਤੇ ਮਾਂ ਕਹਿੰਦੀ ਇਹਨਾਂ ਨੂੰ ਗੇੜੇ ਮਰਵਾ ਕੇ ਕੋਈ ਵੀ ਗੱਡੀ ਨਾ ਲਏ ਤੇ ਇਸ ਨੂੰ ਕਨਫਿਊਜ਼ ਕਰ ਦੇ। ਜਦ ਇਹ ਤਿੰਨੋਂ ਗੱਡੀ ਲੈਣੇ ਗਏ ਸੀ ਤੇ ਇੱਕ ਕਮਾਲ ਦੀ ਕਲਾ ਵਰਤੀ, ਜਿਸ ਸ਼ੋਰੂਮ ਵਿੱਚ ਲੋਕ ਗਏ ਸੀ ਉਹਦਾ ਮਾਲਿਕ ਦੇਵ ਸੀ। ਅੱਗੇ ਜਾ ਕੇ ਵੇਖਣਾ ਇਹ ਹੋਏਗਾ ਕਿ ਗਗਨ ਦੀ ਸੱਸ ਕਿਵੇਂ ਘੁੰਮਣ ਖੇੜੇ ਪਾਉਂਦੀ ਔਰ ਉਸਨੂੰ ਗੱਡੀ ਨਹੀਂ ਦਵਾਉਂਦੀ, ਔਰ ਇਹ ਵੀ ਦੇਖਣਾ ਹੋਏਗਾ ਕਿ ਬਈ ਆਖਿਰ ਗਗਨ ਦੀ ਜਿੱਦ ਦੇ ਅੱਗੇ ਉਹਦੀ ਸੱਸ ਹਾਰਦੀ ਕਿ ਜੀਤਦੀ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। Thank you.